ਸ਼ਲੋਕ ਮਹੱਲਾ ਤੀਜਾ। ਏਹਾ ਸੰਧਿਆ ਪ੍ਰਵਾਨ ਹੈ, ਜਿਤ ਹਰ ਪ੍ਰਭ ਮੇਰਾ ਚਿਤ ਆਵੈ।
ਇਹ ਸੰਧਿਆ ਪ੍ਰਵਾਨ ਹੈ। ਸੰਧਿਆ ਹੁੰਦਾ ਦੋਏ ਟਾਈਮ ਮਿਲਣਾ। ਅਸਲ 'ਚ ਸੰਧਿਆ ਸੂਰਜ ਦਾ ਡੁੱਬਣਾ ਛੁਪਣ ਦੀ ਗੱਲ ਨਹੀਂ ਹੈ। ਮਨ ਦਾ ਡੁੱਬ ਜਾਣਾ, ਚਿੱਤ ਦੇ ਵਿੱਚ ਹੀ ਸਮਾ ਜਾਣਾ ਸੰਧਿਆ। ਮਨ ਦਾ ਚਿੱਤ ਵਿੱਚ ਲੁਕ ਜਾਣਾ, ਦੋਹਾਂ ਦਾ ਇੱਕ ਹੋ ਜਾਣਾ ਸੰਧਿਆ। ਇਹ ਦਰਗਾਹ 'ਚ ਪ੍ਰਵਾਨ, ਐਸੀ ਸੰਧਿਆ ਦਰਗਾਹ 'ਚ ਪ੍ਰਵਾਨ। ਜਦੋਂ ਹਰ ਪ੍ਰਭ ਮੇਰਾ ਚਿੱਤ ਆਵੈ, ਹਰ ਪ੍ਰਭ ਦੇ ਚਰਨਾਂ 'ਚ ਮੇਰਾ ਚਿੱਤ ਆ ਕੇ ਸਮਾ ਜਵੇ, ਉਹਦਾ ਹੀ ਰੂਪ ਹੋ ਜਵੇ, ਆਪਣੀ ਮਰਜ਼ੀ ਤਿਆਗ ਦੇਵੇ ਮੇਰਾ ਮਨ, ਧਰਮ ਦੀ ਹੋ ਜਾਏ ਏਕਤਾ ਸੰਧਿਆ ਹਮੇਸ਼ਾ ਵਾਸਤੇ। ਇਹ ਪ੍ਰਵਾਨ ਦਰਗਾਹ 'ਚ ਹੋ ਗਈ ਸੰਧਿਆ। ਇਹ ਲਿਖੇ ਗਏ ਕਾਗਜ਼ ਉੱਥੇ ਚਲੇ ਗਏ, ਆਪਣੀ ਸੰਧਿਆ ਹੋ ਗਈ।
ਠੀਕ ਹੈ ਜੀ। ਹਰ ਸਿਉ ਪ੍ਰੀਤ ਉਪਜੈ, ਮਾਇਆ ਮੋਹ ਜਲਾਵੈ।
ਹਰ ਦੇ ਨਾਲ ਪ੍ਰੀਤ ਪੈਦਾ ਹੋ ਜਾਂਦੀ ਹੈ, ਮਾਇਆ ਮੋਹ ਛੱਡ ਦਿੰਦਾ।
ਇਹ ਸੰਧਿਆ ਦੀ ਡੈਫੀਨੇਸ਼ਨ ਹੈ ਜੀ।
ਦੋ ਚੀਜ਼ਾਂ ਦੇ ਮਿਲਾਪ ਨੂੰ ਸੰਧਿਆ, ਸੰਧੀ ਹੋ ਗਈ, ਆਪਾਂ ਕਹਿੰਦੇ ਨੇ ਸੰਧੀ ਹੋ ਗਈ, ਦੋ ਤੋਂ ਇੱਕ ਹੋ ਜਾਣਾ।
ਹਾਂਜੀ।
ਦੁਆਏ ਤੇ ਇੱਕ ਰੂਪ ਹੋ ਗਏ, ਇੱਕੋ ਹੋ ਗਏ। ਹੁਣ ਇੱਕ ਹੋ ਗਏ, ਹੁਣ ਕਿਆ ਇੱਕ ਹੋਏ ਤਾਂ ਉਗਵੇ, ਹੁਣ ਉਗਣਾ ਉਗਣਾ ਬਾਕੀ ਹੈ, ਸੰਧਿਆ ਹੋ ਗਈ। ਦਰਗਾਹ 'ਚ ਪ੍ਰਵਾਨ ਵੀ ਹੋ ਗਈ ਸੰਧਿਆ।
ਠੀਕ ਹੈ ਜੀ। ਜਿਹੜੀ ਇੱਕ ਆਮ ਸੰਧਿਆ ਕਰਦੇ ਆ, ਪੜ੍ਹ ਪੁਸਤਕ ਸੰਧਿਆ ਬਾਅਦ, ਉਹ ਅਲੱਗ ਚੀਜ਼ ਹੈ ਜੀ।
ਉਹ ਤਾਂ ਬਾਅਦ ਦੇ ਸੰਧਿਆ ਕਿਤੇ ਉੱਥੇ ਝਗੜਾ ਮਟਾਉਣ ਦਾ ਨਾਂ ਸੰਧਿਆ।
ਇਹਦੇ ਬਾਰੇ ਐਂ ਵੀ ਲਿਖਿਆ, ਗੁਰ ਪ੍ਰਸਾਦੀ ਦੁਬਿਧਾ ਮਰੈ ਮਨੁਆ ਅਸਥਿਰ, ਸੰਧਿਆ ਕਰੇ ਵਿਚਾਰ।
ਹਾਂ,
ਹਰ ਸਿਉ ਪ੍ਰੀਤ ਉਪਜੈ, ਮਾਇਆ ਮੋਹ ਜਲਾਵੈ।
ਜਦੋਂ ਗਿਆਨ ਪ੍ਰਚੰਡ ਹੁੰਦਾ ਹੈ ਤਾਂ ਮਾਇਆ ਮੋਹ ਜਲ ਜਾਂਦੀ।
ਠੀਕ।
ਗਿਆਨ ਖੰਡ ਵਿੱਚ ਗਿਆਨ ਪ੍ਰਚੰਡ, ਪ੍ਰਚੰਡਤਾ ਗਿਆਨ ਦੀ ਐਸੀ ਹੁੰਦੀ ਹੈ, ਮਾਇਆ ਮੋਹ ਜਲ ਜਾਂਦਾ।
ਗੁਰ ਪ੍ਰਸਾਦੀ ਦੁਬਿਧਾ ਮਰੈ ਮਨੁਆ ਅਸਥਿਰ, ਸੰਧਿਆ ਕਰੇ ਵਿਚਾਰ। Nanak ਸੰਧਿਆ ਕਰੈ ਮਨਮੁਖੀ ਜੀਉ, ਨਾ ਟਿਕੈ ਮਰ ਜੰਮੈ ਹੋਏ ਖੁਆਰ।
ਗੁਰ ਪ੍ਰਸਾਦੀ ਦੁਬਿਧਾ ਮਿਟੈ, ਗਿਆਨ ਦੀ ਕਿਰਪਾ ਨਾਲ ਦੁਬਿਧਾ ਮਿਟ ਜਾਂਦੀ ਹੈ। ਦੋ ਨਹੀਂ ਰਹਿੰਦੇ, ਇੱਕੋ ਰਹਿ ਜਾਂਦਾ। ਦੋ ਪਾਸੇ ਦੀ ਦੌੜ, ਮਾਇਆ ਦੀ ਵੀ ਭੁੱਖ ਹੈ, ਦੂਜੀ ਵੀ ਭੁੱਖ ਹੈ, ਉਹ ਦੂਈ ਭੁੱਖ ਮਰ ਗਈ, ਮਾਇਆ ਦੀ ਤਾਂ ਤ੍ਰਿਸ਼ਨਾ ਖਤਮ ਹੋ ਗਈ। ਮਨੁਆ ਅਸਥਿਰ ਸੰਧਿਆ ਕਰੇ ਵਿਚਾਰ, ਫਿਰ ਅਸਥਿਰ ਹੋ ਕੇ ਟਿਕ ਕੇ ਵਿਚਾਰ ਕਰਦਾ ਸੰਧਿਆ ਦੀ ਵੀ, ਸੰਧਿਆ 'ਚ ਕਿੰਨਾ ਲਾਭ ਹੈ, ਸੰਧਿਆ 'ਚ ਕਿੰਨੀ ਖੁਸ਼ੀ ਹੈ, ਸੰਧਿਆ 'ਚ ਮੈਨੂੰ ਕਿੰਨਾ ਸੁੱਖ ਹੈ। ਉਹ ਸੰਧਿਆ ਦੀ ਵਿਚਾਰ ਕਰਦਾ, ਮੈਂ ਜਿਹੜੀ ਚੀਜ਼ ਨੂੰ ਭਾਲਦਾ ਤਾਂ ਉਹ ਤਾਂ ਹੁਣ ਮਿਲੀ ਹੈ। ਸਾਰੀ ਦੁੱਖਾਂ ਦਾ, ਜਨਮ ਮਰਨ ਦਾ ਕਾਰਨ ਮੇਰੀ ਮਰਜ਼ੀ ਸੀ।
ਮੈਂ ਆਪਣੀ ਮਰਜ਼ੀ ਨਹੀਂ ਸੀ ਛੱਡਦਾ, ਸਾਰਾ ਕਾਲ ਇਹ ਕਲਪਨਾ ਸੀ ਮੇਰੀ। ਫਿਰ ਵਿਚਾਰ ਕਰ।
ਠੀਕ ਹੈ ਜੀ। Nanak ਸੰਧਿਆ ਕਰੈ ਮਨਮੁਖੀ ਜੀਉ, ਨਾ ਟਿਕੈ ਮਰ ਜੰਮੈ ਹੋਏ ਖੁਆਰ।
ਗੁਰਮੁਖੀ ਵੀ ਲੋਕ ਵੀ ਸੰਧਿਆ ਕਰਦੇ ਨੇ, ਜਿਵੇਂ ਤੁਸੀਂ ਦੱਸਿਆ, ਉਹ ਵੀ ਸੰਧਿਆ ਕਰਦੇ ਨੇ। ਸੰਧਿਆ ਵੇਲੇ ਪਾਠ ਪੜ੍ਹਦੇ ਨੇ, ਟੱਲੀਆਂ ਵਜਾਉਂਦੇ ਨੇ, ਕੋਈ ਗੁਰਦੁਆਰੇ ਰਹਿਰਾਸ ਨਾਂ ਰੱਖਿਆ ਹੋਇਆ ਕਿਸੇ ਦਾ, ਉਹ ਮਨਮੁਖੀ ਸੰਧਿਆ ਕਰਦੇ ਨੇ, ਪਰ ਟਿਕਾਅ ਨਹੀਂ ਉਹਨਾਂ ਦੇ ਅੰਦਰ। ਸੰਧਿਆ ਕਰੇ ਗੁਰਮੁਖੀ ਜੀਓ ਨਾ ਟਿਕੈ, ਟਿਕਾਅ ਹੈ ਨਹੀਂ, ਮਰ ਜੰਮੇ ਹੋਏ ਖੁਆਰ, ਜੰਮਣ ਮਰਨ ਚਿਰ ਖੁਆਰੀ ਚਿੰਨ। ਸੰਧਿਆ ਸੰਧਿਆ ਦਾ ਹੀ ਫਰਕ ਆ। ਲਫ਼ਜ਼ ਸੰਧਿਆ ਹੀ ਹੈ, ਇੱਕ ਸੰਧਿਆ ਦਾ ਅਰਥ ਕੀ ਹੈ, ਇੱਕ ਸੰਧਿਆ ਦਾ ਅਰਥ ਕੀ ਹੈ। ਸੰਧਿਆ ਅਸਲੀ ਦੀ ਸੰਧਿਆ ਨਕਲੀ ਬਣਾ ਲਈ, ਕਰੀ ਜਾਓ, ਕੁਛ ਨਹੀਂ ਰਿਜ਼ਲਟ।
ਠੀਕ ਹੈ ਜੀ।
ਸੰਧਿਆ ਕੀ ਸੀ, ਕੀ ਬਣਾ ਲਈ, ਇਹ ਆਪਣੀ ਮਰਜ਼ੀ ਦੀ ਸੰਧਿਆ ਹੈ
ਠੀਕ ਹੈ। ਇੱਕ ਗੁਰਮੁਖੀ ਸੰਧਿਆ, ਇੱਕ ਮਨਮੁਖੀ ਹੈ।
ਜਿਹੜੀ ਅਸੀਂ ਕਰ। ਉਹ ਐ ਬਦਲਣਾ ਤਾਂ ਹੈ ਨਹੀਂ, ਉਹਨੇ ਆਪਣੇ ਆਪ ਵਿੱਚ ਬਦਲਾਅ ਤਾਂ ਲਿਆਉਣਾ ਨਹੀਂ। ਸੰਧਿਆ ਕਰਦੀ ਲੋਕਾਂ ਨੂੰ ਦੱਸਣਾ ਮੈਂ ਧਰਮੀ, ਆਪਣੇ ਵਾਸਤੇ ਧਰਮ ਕਰਨਾ ਹੁੰਦਾ, ਲੋਕਾਂ ਦੇ ਦਿਖਾਵੇ ਵਾਸਤੇ ਨਹੀਂ। ਜਿਹਨਾਂ ਲੋਕਾਂ ਨੇ ਲੋਕਾਂ ਦੇ ਦਿਖਾਵੇ ਵਾਸਤੇ ਧਰਮ ਕੀਤਾ, ਉਹਨਾਂ ਨੇ ਕੁਛ ਨਹੀਂ ਖੱਟਿਆ ਉਹ 'ਚੋਂ। ਜਿਹਨਾਂ ਲੋਕਾਂ ਨੇ ਆਪਣੇ ਵਾਸਤੇ ਧਰਮ ਕੀਤਾ, ਕਮਾਇਆ, ਉਹਨਾਂ ਨੂੰ ਸੁੱਖ ਹੋਇਆ, ਪਰਮਾਨੰਦ ਹੋਇਆ।
ਹਾਂਜੀ।
ਹਾਂਜੀ।
ਮਹੱਲਾ ਤੀਜਾ। ਪ੍ਰਿਉ ਪ੍ਰਿਉ ਕਰਤੀ ਸਭ ਜਗ ਫਿਰੀ, ਮੇਰੀ ਪਿਆਸ ਨਾ ਜਾਏ। Nanak ਸਤਿਗੁਰ ਮਿਲੀਐ ਮੇਰੀ ਪਿਆਸ ਗਈ, ਫਿਰ ਪਾਇਆ ਘਰ ਆਏ।
ਤੀਜੇ ਮਹੱਲੇ ਦੀ ਗੱਲ ਹੈ, ਸਾਰੇ ਜਗ 'ਚ ਘੁੰਮੀ ਕਰੀ ਪ੍ਰਿਓ ਪ੍ਰਿਓ ਕਰਦੀ ਵੀ ਕੋਈ ਪਿਆਸ ਬੁਝਾ ਦੇਵੇ। ਕਿੰਨੇ ਚੱਕਰ ਲਾਏ ਹਰਿਦੁਆਰ ਦੇ, ਖਬਰ ਕਿਹਨੂੰ ਕਿਹਨੂੰ ਕਿਹਦੇ ਕਿਹਦੇ ਨਾਲ ਮਿਲਾਪ ਹੋਇਆ ਹੋਣਾ, ਕਿਹਤੋਂ ਕਿਹਤੋਂ ਪੁੱਛਿਆ ਹੋਣਾ। ਸਭ ਜਗ ਫਿਰੀ ਹਿਸਟਰੀ ਦੱਸੀ ਆਪਣੀ ਉਹਨਾਂ ਨੇ, ਇਤਿਹਾਸ ਦੱਸਿਆ।
ਮੇਰੀ ਪਿਆਸ ਨਾ ਜਾਏ।
ਮੇਰੀ ਪਿਆਸ ਨਾ ਜਾਏ, ਪਰ ਪਿਆਸ ਕਿਸੇ ਨੇ ਤੋਂ ਨਹੀਂ ਗਈ, ਕਿਸੇ ਨੇ ਨਹੀਂ ਦੱਸੀ। ਪਾਣੀ ਦੀ ਉਮਰ ਦੀ ਬੂੰਦ ਕਿਸੇ ਤੋਂ ਨਹੀਂ ਮਿਲੀ, ਪਿਆਸ ਨਹੀਂ ਗਈ, ਮੇਰੀ ਪਿਆਸ ਨਾ ਜਾਏ।
Nanak ਸਤਿਗੁਰ ਮਿਲੀਐ ਮੇਰੀ ਪਿਆਸ ਗਈ, ਫਿਰ ਪਾਇਆ ਘਰ ਆਏ।
ਜਦ ਕਹਿੰਦੇ ਸਤਿਗੁਰ ਮਿਲਿਆ, ਫਿਰ ਪਿਆਸ ਸਾਰੀ ਹੋਈ ਚਲੀ ਗਈ। ਜਦ ਲੈਣੇ ਨਾਲ ਮਿਲਾਪ ਹੋਇਆ, ਪਿਆਸ ਸਾਰੀ ਚਲੀ ਗਈ। ਫਿਰ ਆਨੰਦ ਦੀ ਬਾਣੀ ਆਪ ਲਿਖੀ, ਆਨੰਦ ਹੁੰਦਾ ਸੀ, ਸਾਰੀ ਕਹਾਣੀ ਲਿਖੀ। ਸਤਿਗੁਰ ਮਿਲਿਆ ਮੇਰੀ ਪਿਆਸ ਗਈ, ਫਿਰ ਪਾਇਆ ਘਰ ਆਏ, ਆਪਣੇ ਘਰ ਆਏ, ਸੱਚਖੰਡ ਚਲੇ ਗਏ ਵਾਪਸ ਆਏ ਲਫ਼ਜ਼ ਹੈ, ਇੱਥੋਂ ਗਏ, ਅੰਦਰੋਂ ਹੀ ਪਾ ਲਿਆ ਆਪਣੇ। ਮਤਲਬ ਇਹ ਹੈ ਸੰਸਾਰ ਚੋਂ ਨਹੀਂ ਪਾਇਆ, ਅੰਦਰੋਂ ਹੀ ਪਾ ਲਿਆ ਆਪਣੇ। ਬਾਹਰ ਮੁਖੀ ਟੋਲਦੇ ਰਹੇ, ਬਾਹਰ ਮੁਖੀ ਕੋਲ ਕਿੱਥੇ ਸੀ? ਬਾਹਰ ਮੁਖੀ ਤਾਂ ਅਗਨ ਸਾਗਰ 'ਚ ਰਹਿਣ ਵਾਲੇ ਲੋਕ ਨੇ।
ਇਹ ਜਿੰਨੇ ਬਾਹਰ ਮੁਖੀ ਗਿਆਨ ਦੇਣ ਵਾਲੇ ਨੇ ਖੁਦ ਅਗਨ ਸਾਗਰ ਦੇ ਬਸ਼ਿੰਦੇ ਨੇ, ਇਹਨਾਂ ਕੋਲ ਕੀ ਹੈ? ਕਿਤਾਬ ਜਲਦੇ ਨੇ ਅੱਗ ਦੇ ਵਿੱਚ, ਇਹਨਾਂ ਨੇ ਕੀ ਦੇ ਦੇਣਾ? ਇਹਨਾਂ ਕੋਲ ਤਾਂ ਗੱਲਾਂ ਨੇ, ਗੱਲਾਂ ਕਿਹਨੇ ਨਾ ਪਾਇਆ, ਉਹ ਗੱਲਾਂ ਨੇ ਜਿਹਨਾਂ ਨਾਲ ਕੁਝ ਵੀ ਪ੍ਰਾਪਤੀ ਨਹੀਂ। ਹਾਂਜੀ।
ਪੌੜੀ। ਆਪੇ ਤੰਤ ਪਰਮ ਤੰਤ ਸਭ ਆਪੇ, ਆਪੇ ਠਾਕੁਰ ਦਾਸ ਭਇਆ, ਆਪੇ 10 8 ਵਰਨ ਉਪਾਇਨ, ਆਪ ਬ੍ਰਹਮ ਆਪ ਰਾਜ ਲਿਆ। ਇੱਥੇ ਤੱਤ ਹੋਣਾ ਚਾਹੀਦਾ ਹੈ ਨਾ ਜੀ, ਆਪੇ ਤੱਤ।
ਤਤ ਆਪੇ, ਫੇਰ ਨਹੀਂ ਤੰਤ ਚਾਹੀਦਾ ਉੱਪਰ।
ਹਾਂਜੀ,
ਤੰਤ ਹੁੰਦਾ ਬਚਾਉਣ ਵਾਲੀ, ਜੰਤ ਬਚਾਉਣ ਵਾਲੀ ਚੀਜ਼। ਪਰਮ ਤੱਤ, ਪਰਮ ਤੱਤ ਹੈ, ਤੰਤ ਉਹ ਤੋਂ ਬਣਿਆ ਹੋਇਆ। ਜਿਵੇਂ ਪਾਣੀ ਤੋਂ ਲਹਿਰ ਬਣਦੀ ਹੈ, ਤੰਤ ਤਾਂ ਲਹਿਰ ਰੂਪ ਹੈ, ਲਹਿਰ ਉਤਪੰਨ ਹੋਈ ਹੋਈ ਚੀਜ਼ ਹੈ।
ਠੀਕ ਹੈ ਜੀ।
ਤੰਤ ਦੇ ਦੋ ਰੂਪ ਨਹੀਂ ਹਨ, ਤੰਤ ਦੇ ਦੋ ਰੂਪ ਤਾਂ ਨੇ, ਇੱਕ ਲਹਿਰ ਹੈ, ਇੱਕ ਪਾਣੀ ਹੈ।
ਪਰ ਫਿਰ ਤਾਂ ਆਪੇ ਤੱਤ ਵੀ ਹੋ ਸਕਦਾ, ਆਪੇ ਤੱਤ ਪਰਮ ਤੱਤ ਸਭ ਆਪੇ, ਠੀਕ ਨਹੀਂ?
ਹਾਂ
ਤੇ ਕੀ ਪੜਾਂਗੇ?
ਹਾਂ, ਜੇ ਤੰਤ ਦੀ ਬਜਾਏ ਤੱਤ ਪੜ੍ਹ ਲਓ ਉਹ ਚੰਗਾ।
ਅੱਛਾ ਜੀ, ਆਪੇ ਤੱਤ ਪਰਮ ਤੱਤ ਸਭ ਆਪੇ, ਆਪੇ ਠਾਕੁਰ ਦਾਸ ਭਇਆ।
Guru Granth Sahib ਦੀ ਜੇ ਹੱਥ ਲਿਖਤਾਂ ਨੇ ਨਾ,
ਹਾਂਜੀ
ਉਹ ਟਿੱਪੀ ਲਾਉਣ ਦਾ ਰਿਵਾਜ ਨਹੀਂ ਸੀ ਬਿਲਕੁਲ ਵੀ। ਦੋਵੇਂ ਥਾਵਾਂ ਟਿੱਪੀ ਗਲਤ ਲੱਗੀ ਹੋਈ ਲੱਗਦੀ ਹੈ ਮੈਨੂੰ,
ਹਾਂਜੀ, ਟਿੱਪੀਆਂ ਜ਼ਿਆਦਾ ਲੱਗੀਆਂ ਹੋਈਆਂ, ਆਪਣੇ ਕੋਲੋਂ ਲਾਈਆਂ, ਹੋ ਸਕਦਾ ਗਲਤੀ ਹੋਵੇ।
ਆਪਣੇ ਕੋਲੋਂ ਲਾਈਆਂ ਨੇ ਬਾਅਦ ਦੇ ਵਿੱਚ, ਇਹ ਬਾਅਦ ਚ ਲੱਗੀ ਹੋਈ ਹੈ, ਤੱਤ ਲੱਗਿਆ ਹੋਇਆ। ਆਪੇ ਤੱਤ ਪਰਮ ਤੱਤ ਆਪੇ, ਆਪੇ ਤੱਤ ਹੈ, ਆਪੇ ਪਰਮ ਤੱਤ। ਪਰਮ ਤੱਤ ਸਾਗਰ ਰੂਪ ਦੇ ਵਿੱਚ ਹੈ, ਤੱਤ ਬੂੰਦ ਦੇ ਰੂਪ ਚ ਹੈ, ਛੋਟੇ ਰੂਪ ਚ।
ਠੀਕ ਹੈ ਜੀ। ਪੰਨਾ 597 ਤੇ ਤੰਤੈ ਕੋ ਪਰਮ ਤੰਤ ਮਿਲਾਇਆ, ਇਹ ਪਤਾ ਨਹੀਂ ਉੱਥੇ ਵੀ ਗਲਤੀ ਹੈ।
ਤੰਤ ਕਿਵੇਂ ਹੋ ਜੂ ਉੱਥੇ? ਤੰਤ ਕੋਈ ਸਾਜ਼ ਹੈ, ਇਹ ਤਾਂ ਸਾਜ਼ ਹੈ ਤੰਤ ਤਾਂ।
ਠੀਕ ਹੈ ਜੀ। ਇਸ ਤਰ੍ਹਾਂ ਹੀ ਜਦੋਂ ਆਪਾਂ ਪੜ੍ਹਦੇ ਹਾਂ ਤੰਤ ਕੋ ਪਰਮ ਤੰਤ ਮਿਲਿਆ Nanak ਬੁੱਧੀ ਪਾਈ।
ਨਹੀਂ ਨਹੀਂ ਨਹੀਂ, ਤੱਤ ਲਾਓ ਦਾ ਤੱਤ।
ਠੀਕ ਹੈ। ਇਸ ਤਰ੍ਹਾਂ ਹੀ ਪਰਮ ਤਤ ਮੈਂ ਹੈ, ਤਤ ਇਹ ਲਿਖਾਂਗੇ ਪਰਮ ਤਤ ਮੈਂ ਰੇਖ ਨਾ ਰੂਪ,
ਹਾਂ, ਪਰਮ ਤੱਤ।
ਇਹਦਾ ਮਤਲਬ ਇਹ ਟਿੱਪੀ ਜਿਹੜੀ ਹੈ ਗਲਤੀ ਨਾਲ ਲੱਗੀ ਹੋਈ ਹੈ।
ਆ ਪਤਾ ਨਹੀਂ ਕਿਉਂ ਲਾਤੀ ਉਹਨਾਂ ਨੇ, ਪਤਾ ਨਹੀਂ ਉਹਨਾਂ ਦੇ ਦਿਮਾਗ 'ਚ ਕੀ ਆਇਆ ਕੀ ਨਹੀਂ ਆਇਆ।
ਠੀਕ ਹੈ ਜੀ।
ਹੱਥ ਲਿਖਤਾਂ ਦਾ ਟਿੱਪੀ ਹੈ ਉਹਦੀ, ਇਹਨਾਂ ਨੇ ਕਿਉਂ ਵਾਇਜਨ ਕਰ ਲਈ ਟਿੱਪੀ, ਕਿੱਥੋਂ ਆ ਗਈ? ਇਹਨਾਂ ਦੇ ਦਿਮਾਗ 'ਚ ਗੱਲ ਸਮਝ ਤੋਂ ਬਾਹਰ ਹੈ। ਇਹ ਜਿਹੜੇ ਉਹਨਾਂ ਨੇ ਗ੍ਰੰਥ ਪੜ੍ਹੇ ਹੋਣੇ ਨੇ ਨਿਰਮਲਿਆਂ ਦੇ, ਉਹਨਾਂ ਦਾ ਹਿੰਦੂ ਮਤ ਦੇ ਗ੍ਰੰਥਾਂ 'ਚ ਟਿੱਪੀ ਹੋਊਗੀ ਕਿਤੇ ਗਲਤੀ ਉਹਨਾਂ ਦੀ, ਉਹ ਤਾਂ ਦਿਸ਼ਾ ਹੀ ਗਲਤ ਹੈ ਉਹਨਾਂ ਦੀ, ਉੱਥੇ ਉਹਨਾਂ ਨੇ ਉੱਥੇ ਚੱਕ ਕੇ ਇੱਥੇ ਜਾ ਦਿੱਤੀ।
ਇਹ ਬਹੁਤ ਜਗ੍ਹਾ ਜਿੱਥੇ ਆਉਂਦਾ ਨਾ ਜੀ ਅੱਖਰ ਤੰਤ, ਉੱਥੇ ਤੰਤਰ ਵਾਸਤੇ ਆਉਂਦਾ, ਪੈਰ ਚ ਰਾਰਾ ਵੀ ਨਹੀਂ ਹੈ। ਜਿਵੇਂ ਔਖਦ ਮੰਤਰ ਤੰਤਰ ਸਭ ਛਾਰ ਹੋਣਾ ਚਾਹੀਦਾ, ਇਹਨਾਂ ਲਿਖਿਆ ਹੋਇਆ ਔਖਦ ਮੰਤਰ ਤੰਤ ਸਭ ਸਾਰ, ਉੱਥੋਂ ਸਭ ਛਾਰ,
ਦੇ ਤੰਤਰ ਪੈਰ ਚ ਲਾਣਾ ਚਾਹੀਦਾ।
ਹਾਂ ਉੱਥੇ ਚਾਹੀਦਾ।
ਕਿਉਂਕਿ ਜੰਤਰ ਮੇ ਨਾ ਮੰਤਰ ਮੇ ਨਾ ਤੰਤਰ ਮੇ, ਦਸਮ ਪਾਤਸ਼ਾਹ ਨੇ ਸਾਫ਼ ਲਿਖਤਾ।
ਠੀਕ ਹੈ ਜੀ। ਇੱਕ ਹੋਰ ਹੈਗਾ ਜੀ ਆਸਾ ਭਗਤ Kabir ਜੀ, ਉਹ ਤੰਤਰ ਮੰਤਰ ਸਭ ਔਖਦ ਜਾਣੈ। ਇੱਥੇ ਵੀ ਤੰਤਰ ਨਹੀਂ ਲਿਖਿਆ, ਤੰਤੇ ਲਿਖਿਆ ਹੋਇਆ। ਇਹ ਵੀ ਪੈਰ ਦਾ ਰਾਰਾ ਮਿਸਿੰਗ ਹੈ ਇੱਥੇ ਵੀ।
ਹਾਂ, ਫਿਰ ਵੀ ਕਹਿਣ ਤੋਂ ਮਤਲਬ ਹੈ ਤੰਤ ਦਾ ਰਾਰਾ ਮਿਟਿਆ ਜਾਂ ਨਾ ਮਿਟਿਆ, ਤੰਤ ਉਹਦਾ ਸੈਕੰਡ ਰੂਪ ਹੈ,
ਹਾਂਜੀ,
ਮੂਲ ਤੱਤ ਹੈ,
ਮੂਲ ਤੱਤ ਹੈ।
ਤੱਤੇ ਤੱਤ ਮਿਲਾਇਆ,
ਠੀਕ ਹੈ ਜੀ। ਇਹ ਜਿਹੜੇ ਸ਼ਬਦਾਰਥ ਵਾਲੇ ਆ ਉਹਨਾਂ ਨੇ ਵੀ ਐਵੇਂ ਲਿਖਿਆ ਹੈ, ਹਰੀ ਆਪ ਹੀ ਤੱਤ ਵਸਤੂ ਹੈ ਤੇ ਆਪ ਹੀ ਸਭ ਤੱਤਾਂ ਦਾ ਤੱਤ ਹੈ।
ਆਪੇ ਤੱਤ ਪਰਮ ਤੱਤ ਆਪੇ। ਦੇਖੋ ਸਮਝੋ ਕੀ ਹੈ, ਮਾਇਆ ਦੇ ਤੱਤ ਵੀ ਆਪੇ ਹੈ, ਉਹ ਪੰਜੇ ਪਰਮ ਤੱਤ ਵੀ ਆਪੇ। ਮਾਇਆ ਉਹ ਤੋਂ ਭਿੰਨ ਨਹੀਂ ਹੈ, ਮਾਇਆ ਉਹਦੇ ਵਿੱਚ ਸਮਾਈ ਹੋਈ ਹੈ, ਮਾਇਆ ਉਹ ਤੋਂ ਬਾਹਰ ਨਹੀਂ ਹੈ। ਉੱਤੇ ਵੀ ਤੱਤ ਹੁੰਦਾ, ਚੇਤਨ ਪਰਮ ਤੱਤ ਹੈ, ਚੇਤਨ ਨੂੰ ਪਰਮ ਤੱਤ ਕਿਹਾ। ਤੱਤੇ ਤੱਤ ਮਿਲਾਵਾ ਹੋਏ, ਤੱਤ ਤਾਂ ਹਰ ਜਗ੍ਹਾ ਤੱਤ ਆਇਆ ਹੋਇਆ, ਤੱਤ ਤਾਂ ਜਗ੍ਹਾ ਕਿਤੇ ਆਇਆ ਹੀ ਨਹੀਂ ਹੋਇਆ।
ਠੀਕ ਹੈ ਜੀ। ਜਿੱਥੇ ਵੀ ਤੰਤ ਆਉਂਦਾ ਨਾ ਜੀ, ਉੱਥੇ ਸਾਜ਼ ਨਾਲ ਆਉਂਦਾ, ਇੱਥੇ ਗਲਤੀ ਲੱਗਦੀ ਹੈ।
ਹਾਂ, ਉਹ ਸਾਜ ਨਾਲ ਆਉਂਦਾ।
ਹਾਂ, ਮੈਂ ਪੜ੍ਹ ਦੇਣਾ ਦੋ ਤਿੰਨ ਪੰਕਤੀਆਂ। ਛੋਛੀ ਨਲੀ ਤੰਤ ਨਹੀਂ ਨਿਕਸੈ।
ਉਹ ਤੰਤ ਦੇ ਵਿੱਚ
ਠੀਕ ਹੈ ਜੀ। ਇਸ ਤਰ੍ਹਾਂ ਹੀ ਹੱਥ ਕਰ ਤੰਤ ਵਜਾਵੈ ਜੋਗੀ, ਥੋਥਰ ਵਾਜੇ ਬੇਣ। ਇੱਥੇ ਵੀ ਤੰਤ ਠੀਕ ਆਉਂਦਾ ਜੀ। ਟੂਟੀ ਤੰਤ ਨਾ ਬਜੈ ਰਬਾਬ, ਇਹ ਵੀ ਠੀਕ ਹੈ ਜੀ। ਤਾਗਾ ਤੰਤ ਸਾਜ ਸਭ ਥਾਕਾ, RAM ਨਾਮ ਬਸ ਹੋਈ। ਸੋ ਇੱਥੇ ਜਿਹੜਾ ਉਹਨਾਂ ਨੇ ਗਲਤੀ ਨਾਲ ਟਿੱਪੀ ਲੱਗੀ ਹੈ, ਵੈਸੇ ਹੋਣਾ ਚਾਹੀਦਾ ਆਪੇ ਤਤ ਪਰਮ ਤਤ ਸਭ ਆਪੇ, ਆਪੇ ਠਾਕੁਰ ਦਾਸ ਭਇਆ।
ਠੀਕ ਹੈ, ਸਭ ਬਿਲਕੁਲ ਲੱਭ ਲਿਆ, ਹੁਣ ਤੁਸੀਂ ਸਾਰਾ ਹੀ ਲੱਭ ਲਿਆ, ਤਸੱਲੀ ਹੋ ਗਈ
ਹਾਂਜੀ,
ਵੀ ਇਹ ਗਲਤੀ ਹੋਈ ਹੋਈ। ਖੋਜ ਹੋਵੇ ਤਸੱਲੀ ਹੋ ਜਾਂਦੀ ਹੈ, ਸਾਡੇ ਕੋਲ ਸਭ ਕੁਝ ਪਿਆ। ਹਾਂਜੀ,
ਆਪੇ ਠਾਕੁਰ ਦਾਸ ਭਇਆ।
ਉਹ ਜਿਹੜਾ ਠਾਕੁਰ ਸੀ ਨਾ ਪਹਿਲਾਂ ਠਾਕੁਰ, ਜਿਹਨੂੰ ਅਸੀਂ ਠਾਕੁਰ ਕਹਿੰਦੇ ਤੇ, ਉਹ ਗਾਹ ਕਿਉਂ ਦਾਸ ਹੋ ਗਿਆ? ਉਹ ਤੋਂ ਵੱਡਾ ਆ ਗਿਆ ਨਾ ਗਾਹ
ਅੱਛਾ ਜੀ।
ਦਾਸੇ Nanak ਦਾਸ ਨਹੀਂ ਹੈ। ਜਿਹਨੂੰ ਮਨ ਕਹਿੰਦਾ ਸੀ ਠਾਕੁਰ, ਘਰ ਵਿੱਚ ਠਾਕੁਰ ਨਜ਼ਰ ਨਾ ਆਵੇ, ਅਸਲ 'ਚ ਉਹ ਠਾਕੁਰ ਦਾ ਵੀ ਗਾਂ ਠਾਕੁਰ ਜਿਹਾ ਮਿਲਿਆ ਬਾਬਾ, ਉਹਦਾ ਬਾਪ ਮਿਲਿਆ, ਉਹਨੂੰ ਕਹਿੰਦਾ ਮੈਂ ਦਾਸ ਆ, ਉਹਦਾ ਦਾਸ ਹੋ ਗਿਆ।
ਠੀਕ ਹੈ ਜੀ। ਆਪੇ 10 8 ਵਰਨ ਉਪਾਇਨ, ਆਪ ਬ੍ਰਹਮ ਆਪ ਰਾਜ ਲਿਆ।
ਆ ਜਿਹੜੇ 18 ਪ੍ਰਾਣ ਪੈਦਾ ਕੀਤੇ ਨੇ, 18 ਪ੍ਰਾਣ ਕਿਹਨੇ ਪੈਦਾ ਕੀਤੇ ਨੇ? ਆਪੇ ਪੈਦਾ ਕੀਤੇ ਨੇ ਇਹਨਾਂ ਨੇ। ਗੱਲ ਉਲਝਾ ਲਈ ਸਾਰੀ ਉਹ 18 ਪੁਰਾਣ ਦੇ ਵਿੱਚ।
ਅੱਛਾ ਜੀ।
ਆਪੇ 10 8
ਵਰਣ ਉਪਾਇ, ਵਰਣ ਲਿਖਿਆ ਜੀ, ਵਰਣ ਉਪਾਇਨ ਆਪ ਬ੍ਰਹਮ।
ਵਰਣ ਨੇ ਇਹ 18 ਵਰਣ ਨੇ, ਪ੍ਰਾਣ ਜਿੰਨੇ ਸੀ ਉਹਦੇ ਧੜੇ ਪੈਦਾ ਹੋ ਗਏ ਸੀ। ਇੱਕ ਇੱਕ ਪੁਰਾਣ ਦੇ ਜਿਹੜੇ ਧੜੇ ਪੁਜਾਰੀ ਸੀ ਅਲੱਗ-ਅਲੱਗ, ਜਿਵੇਂ ਹੁਣ ਕੋਈ ਰਾਧਾ ਸੁਆਮੀ ਹੈ, ਇੱਕ ਵਰਣ ਹੈ,
ਹਾਂਜੀ,
ਜਿੰਨੇ ਪੈਦਾ ਹੁੰਦੇ ਨੇ ਵਰਣੇ ਨੇ, ਕੋਈ ਕਿਸੇ ਦੀ ਮਗਰ ਹੈ, ਕੋਈ ਕਿਸੇ ਦੀ ਮਗਰ ਹੈ। ਇਹ ਵਰਣੇ ਨੇ, ਵਰਣ ਧੜਾ ਹੀ ਹੁੰਦਾ, ਹੋਰ ਕੁਛ ਨਹੀਂ ਹੁੰਦਾ।
ਠੀਕ ਹੈ ਜੀ। ਆਪੇ 10 8 ਉਪਾਇਨ ਆਪ ਬ੍ਰਹਮ ਆਪ ਰਾਜ ਲਿਆ।
ਬ੍ਰਹਮ ਬਣ ਗਿਆ, ਫਿਰ ਰਾਜ ਲੈ ਲਿਆ।
ਠੀਕ ਹੈ ਜੀ।
ਬ੍ਰਾਹਮਣ ਨੂੰ ਵੱਡਾ ਬਣਾਇਆ 18 ਪੁਰਾਣਾਂ ਨੇ, ਬ੍ਰਹਮ ਨੂੰ ਵੱਡਾ ਮੰਨਿਆ, ਬ੍ਰਹਮ ਦੀ ਬਰਾਬਰੀ ਨਹੀਂ ਕੀਤੀ, ਬ੍ਰਹਮ ਦੀ ਵਿਆਖਿਆ ਕੀਤੀ ਹੈ 18 ਪੁਰਾਣਾਂ ਨੇ।
ਅੱਛਾ ਜੀ,
ਵੇਦ ਤੋਂ ਰਾਜ ਨਹੀਂ ਖੋਇਆ ਕਿਸੇ ਨੇ, ਵੇਦ ਦੀ ਬਰਾਬਰੀ ਨਹੀਂ ਕੀਤੀ, ਬ੍ਰਹਮ ਦੀ ਬਰਾਬਰੀ ਨਹੀਂ ਕੀਤੀ, ਆਪ ਰਾਜ ਲਿਆ। ਹਾਂਜੀ,
ਠੀਕ ਹੈ ਜੀ। ਆਪੇ ਮਾਰੇ ਆਪੇ ਛੋਡੇ ਆਪੇ ਬਖਸ਼ੇ ਕਰੇ ਦਇਆ।
ਇਹ ਪਰਮੇਸ਼ਰ ਆਪੇ ਮਾਰਦਾ, ਆਪੇ ਬਖਸ਼ਦਾ, ਆਪੇ ਛੱਡ ਦਿੰਦਾ, ਆਪੇ ਦਇਆ ਕਰਦਾ।
ਇੱਥੋਂ ਫਿਰ ਹੁਣ ਪਰਮੇਸ਼ਰ ਦੀ ਗੱਲ ਸ਼ੁਰੂ ਹੋ ਗਈ ਜੀ।
ਕਰਦੇ ਅਸੀਂ, ਕਰਾਉਂਦਾ ਤਾਂ ਉਹ ਹੈ,
ਅੱਛਾ ਜੀ,
ਕਰਾਉਣ ਵਾਲੇ ਨੂੰ ਫੜ ਲਿਆ ਹੁਣ ਆਪਾਂ ਨੇ। ਤਾਂ ਮਾਰਨਾ ਛੱਡਣਾ ਸਾਡੇ ਵੱਸ ਦੀ ਗੱਲ ਨਹੀਂ, ਮਾਰਨਾ ਛੱਡਣਾ ਵੱਸ ਦੀ ਸਾਡੇ ਹੀ ਹੈ ਗੱਲ, ਪਰ ਪਿੱਛੇ ਉਹ ਖੜਾ, ਆਪੇ ਮਾਰੇ ਆਪੇ ਛੋਡੇ ਆਪੇ ਬਖਸ਼ੇ ਕਰੇ ਦਇਆ। ਇਹ ਪਿੱਛੇ ਉਹ ਖੜੇ ਹੁਣ ਆਪ ਸਿੱਧਾ ਹੀ ਖੜ ਗਿਆ ਆ ਕੇ। ਇਸ ਸਟੇਜ ਤੇ ਆਦਮੀ ਨੂੰ ਅਸੀਂ ਮੂਹਰੇ ਨਹੀਂ ਕਰ ਸਕਦੇ ਹਾਂ, ਉਹਨਾਂ ਨੂੰ ਮੂਹਰੇ ਕਰਾਂਗੇ ਜਿਹੜਾ ਲੁਕਿਆ ਖੜਾ ਪਿੱਛੇ। ਹੁਣ ਤੇ ਤਾਂ ਲੁਕੋ ਰੱਖਿਆ, ਹੁਣ ਲੁਕੋਇਆ ਨਹੀਂ ਜਾ ਸਕਦਾ।
ਠੀਕ ਹੈ ਜੀ। ਆਪ ਅਭੁੱਲ ਨਾ ਭੁੱਲੇ ਕਬਹੀ, ਸਭ ਸੱਚ ਤਪਾਵਸ ਸੱਚ ਥਿਆ।
ਆਪ ਭੁੱਲ ਆਪ ਕਦੇ ਵੀ ਨਹੀਂ ਭੁੱਲਦਾ ਕੁਛ, ਤੇ ਭੁੱਲੇ ਕਦੇ ਹੀ ਟੱਚ ਪਿਆ। ਜਦ ਨਹੀਂ ਭੁੱਲਦਾ ਔਰ ਤਪ ਕਰਦਾ, ਮਨ ਵਸ ਵਿੱਚ ਹੈ, ਸਤ ਸਰੂਪ ਹੈ ਫਿਰ ਉਹ।
ਠੀਕ ਹੈ ਜੀ। ਆਪ ਅਭੁੱਲ ਨਾ ਭੁੱਲੇ ਕਬਹੀ, ਸਭ ਸੱਚ ਤਪਾਵਸ ਸੱਚ ਥਿਆ। ਆਪੇ ਜਿਨ੍ਹਾਂ ਬੁਝਾਏ ਗੁਰਮੁਖੀ, ਤਿਨ ਅੰਦਰੋਂ ਦੂਜਾ ਭਰਮ ਗਿਆ।
ਪਰ ਜਿਹਨਾਂ ਗੁਰਮੁਖਾਂ ਨੂੰ ਬੁਝਾਤਾ ਉਹਨੇ ਆਪੇ ਉਹਨਾਂ ਦੇ ਅੰਦਰੋਂ ਭਰਮ ਜੰਮਣ ਮਰਨ ਦਾ ਭਰਮ ਚੱਕਿਆ ਗਿਆ। ਜਨਮ ਮਰਨ ਦਾ ਭਰਮ ਸੀ ਜਿਹੜਾ ਉਹਨਾਂ ਦੇ ਅੰਦਰੋਂ ਦੂਰ ਹੋ ਗਿਆ।
ਠੀਕ ਹੈ ਜੀ। ਤੇ ਇਹ ਇੱਥੇ ਪਰਮੇਸ਼ਰ ਦੀ ਗੱਲ ਹੈ ਦੁਬਾਰਾ ਜੀ?
ਤੇ ਜੀਵ ਦੀ ਉਹ ਗੱਲ ਹੈ, ਜੀਵ ਦੇ ਭਰਮ ਜਾਣ।
ਨਹੀਂ, ਪਰ ਚੁਕਾਇਆ ਤਾਂ ਪਰਮੇਸ਼ਰ ਨੇ ਕਿਰਪਾ ਕਰਕੇ ਹੀ ਹੈ।
ਹਾਂ ਹਾਂ, ਜਿਹਨੂੰ ਇਹ ਹੋ ਗਿਆ, ਸਮਝ ਆ ਗਈ ਹੁਕਮ ਦੀ, ਬੁੱਝ ਲਿਆ ਹੁਕਮ, ਬੁੱਝ ਲਿਆ ਨਾ,
ਠੀਕ ਹੈ, ਠੀਕ ਹੈ ਜੀ,
ਹੁਕਮ ਬੁੱਝ ਲਿਆ। ਪਹਿਲਾਂ ਹੁਕਮ ਹੀ ਸੀ ਨਾ, ਬਖਸ਼ ਦਿੱਤਾ, ਇਹ ਵੀ ਹੁਕਮ ਸੀ, ਮਾਰਿਆ ਉਹ ਵੀ ਹੁਕਮ ਸੀ, ਬਚਾਇਆ ਉਹ ਵੀ ਹੁਕਮ ਸੀ, ਹੁਕਮ ਬੁੱਝ ਲਿਆ।
ਠੀਕ ਹੈ ਜੀ। ਹਾਂਜੀ, ਇੱਥੇ 13ਵੀਂ ਪੌੜੀ ਸਮਾਪਤੀ ਹੈ ਜੀ।
ਹਾਂਜੀ।